ਦੇ ਵਾਰਡ ਨੰਬਰ 24 ਦੇ ਵਿੱਚ ਹੋਣ ਜਾ ਰਹੀ ਜ਼ਿਮਨੀ ਚੋਣ ਦੇ ਵਿੱਚ ਸੱਚਮੁੱਚ ਇਸ ਵਾਰ ਆਮ ਆਦਮੀ ਨੂੰ ਹੀ ਉਤਾਰਿਆ ਹੈ। ਵਾਰਡ ਨੰਬਰ 24 ਦੇ ਕੌਂਸਲਰ ਦੀ ਮੌਤ ਹੋ ਜਾਣ ਦੇ ਨਾਲ ਲਗਭਗ 3 ਸਾਲ ਪਹਿਲਾਂ ਇਹ ਸੀਟ ਖਾਲੀ ਹੋ ਗਈ ਸੀ, ਜਿਸ ਤੇ ਹੁਣ 21 ਦਸੰਬਰ ਨੂੰ ਜ਼ਿਮਨੀ ਚੋਣ ਹੋਣ ਜਾ ਰਹੀ ਹੈ ਤੇ ਇਸ ਜ਼ਿਮਨੀ ਚੋਣ ਤੇ ਆਮ ਆਦਮੀ ਪਾਰਟੀ ਵੱਲੋਂ ਉਤਾਰਿਆ ਗਿਆ ਉਮੀਦਵਾਰ ਸਤਨਾਮ ਸਿੰਘ ਦਿਹਾੜੀਦਾਰ ਮਜ਼ਦੂਰ ਹੈ, ਜੋ ਕਿ 300 ਤੋਂ 350 ਰੁਪਏ ਦਿਹਾੜੀ ਲਾ ਕੇ ਆਪਣੇ ਘਰ ਦਾ ਗੁਜ਼ਾਰਾ ਕਰਦਾ ਹੈ। ਘਰ ਦੇ ਹਾਲਾਤ ਦੇਖ ਕੇ ਇਹੀ ਇਸ ਸਧਾਰਨ ਜਿਹੇ ਵਿਅਕਤੀ ਦੇ ਰਹਿਣ ਸਹਿਣ ਦਾ ਪਤਾ ਲਗਾਇਆ ਜਾ ਸਕਦਾ ਹੈ, ਪਰ ਬਟਾਲਾ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੇ ਇਸ ਤੇ ਭਰੋਸਾ ਜਤਾਇਆ ਹੈ ਕਿ ਇਹਨਾਂ ਦੇ ਭਰਾ ਅੰਮ੍ਰਿਤ ਕਲਸੀ ਨੇ ਉਮੀਦ ਜਤਾਈ ਹੈ ਕਿ ਇਹ ਆਮ ਵਿਅਕਤੀ ਰਾਜਨੀਤੀ ਦੇ ਵਿੱਚ ਕੁਝ ਖਾਸ ਕਰਕੇ ਦਿਖਾਏ।
ਖਾਸ ਗੱਲ ਨੇਤਾ ਜੀ ਦੇ ਨਾਲ ਵਫਾਦਾਰੀ ਨਿਭਾਈ, ਵਫਾਦਾਰੀ ਨਿਭਾਈ, ਥੱਲੋਂ ਜ਼ਮੀਨ ਤੋਂ ਚੁੱਕ ਕੇ ਤਾਂਹ ਪਹੁੰਚਾਇਆ। ਸ਼ਰੀ ਭਾਜੀ ਵੀ ਸੋਚਿਆ ਇੱਥੇ ਪਹਿਲੀ ਵਾਰ ਆਏ ਸੀ, ਉਹਨਾਂ ਵੇਖਿਆ ਵੀ ਠੀਕ ਆ, ਜੋ ਸੋਚਿਆ ਨਾ ਬਹੁਤ ਵਧੀਆ ਸੋਚਿਆ, ਜਿਹੜੇ ਕੰਮ ਕਰਾਵਾਂਗੇ ਵਧੀਆ ਕਰਾਵਾਂਗੇ।
ਅੱਛਾ।
ਕਾਫੀ ਕੰਮ ਹੋ ਗਿਆ। ਪਹਿਲੇ ਆਧਾਰ ਤੇ ਸ਼ਮਸ਼ਾਨ ਘਾਟ ਦਾ ਕੰਮ ਕੀਤਾ ਗਿਆ, ਉਸ ਤੋਂ ਬਾਅਦ ਚ ਛੱਪੜ ਦੇ ਕੰਮ ਕਰਾਏ, ਫਿਰ ਆਹ ਲਾਈਟਾਂ ਲਵਾਈਆਂ ਜੇ, ਬਾਕੀ ਕੰਮ ਸਾਡਾ ਰਿਸੀਵਰ ਰਹਿੰਦਾ ਹੈ, ਉਹ ਵੀ ਥੋੜੇ ਚਿਰ ਤੱਕ ਚਾਲੂ ਹੋ ਜਾਏਗਾ। ਪਿਲਸਣਾਂ ਲਵਾਈਆਂ, ਕੱਚੇ ਕੋਠੇ, ਇਹ ਸਾਰੇ ਕੰਮ ਸ਼ਰੀ ਭਾਈਆਂ ਕਰਾਏ। ਇਹਨਾਂ ਪਾਰਟੀਆਂ ਨੇ ਕੰਮ ਕਾਹਦੇ ਕਰਾਏ ਜੇ? ਸਿਰਫ ਵੋਟਾਂ ਲੈਣ ਆਉਂਦੇ ਸੀ। 75 ਸਾਲਾਂ ਚ ਇਹਨਾਂ ਕੋਈ ਅਜੇ ਤੱਕ ਸ਼ਮਸ਼ਾਨ ਘਾਟ ਦੀ ਇੱਟ ਨਹੀਂ ਲੱਗੀ। ਹੁਣ ਜਿਹੜੀ ਇੱਟ ਲਵਾਈ ਸ਼ਰੀ ਭਾਜੀ ਨਾਲ ਲਵਾਈ।
ਅੱਛਾ, ਤੁਸੀਂ ਕੰਮ ਆਪੇ ਕੀ ਕਰਦੇ ਹੋ?
ਆਪੇ ਅਸੀਂ ਢਲਾਈ ਦਾ ਕੰਮ ਕਰਦੇ ਹਾਂ ਜੀ, ਮਜ਼ਦੂਰੀ। ਸਾਰੀ ਜਜ਼ਬਾ ਹੋਣਾ ਚਾਹੀਦਾ ਇਹ ਕੰਮ ਕਰਨ ਲਈ ਸਰ ਜੀ।
ਆਮ ਆਦਮੀ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਸਾਡੇ ਪੰਜਾਬ ਦੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਔਰ ਸਾਡੀ ਬਟਾਲੇ ਦੀ ਆਨ ਸ਼ਾਨ ਬਾਨ ਸਰਦਾਰ ਐਮਐਲਏ ਸ਼੍ਰੀ ਅਲਸੀ ਜੀ ਦਾ। ਦੇਖੋ, ਜਦੋਂ ਪਾਰਟੀ ਬਣੀ ਸੀ ਉਹਦੇ ਵਿੱਚ ਪਹਿਲਾਂ ਹੀ ਕਮਿਟਮੈਂਟ ਸੀ ਜਿਹੜੀਆਂ ਆਮ ਆਦਮੀ ਪਾਰਟੀ ਹੈ ਇਹ ਆਮ ਘਰਾਂ ਚੋਂ ਉੱਠੀ ਹੈ ਔਰ ਅੱਜ ਵੀ ਪਾਰਟੀ ਆਪਣੇ ਸੇਮ ਬਿਆਨਾਂ ਤੇ ਹੈ, ਪਾਰਟੀ ਉੱਥੋਂ ਨਹੀਂ ਮੁੱਕਰੀ। ਔਰ ਇਸ ਲਈ ਜਿਹੜੇ ਸਾਡੇ ਪੁਰਾਣੇ ਵਰਕਰ ਤੁਰੇ ਸੀ ਮੇਰੇ ਪਹਿਲੇ ਦਿਨ ਤੋਂ, ਅੱਜ ਵੀ ਅਸੀਂ ਉਹਨਾਂ ਦੇ ਨਾਲ ਆ। ਔਰ ਇਹ ਚੀਜ਼ ਅਸੀਂ ਕਹਿ ਰਹੇ ਹਾਂ ਤੁਹਾਡੇ ਕੈਮਰੇ ਤੇ, ਬਟ ਇਸ ਚੀਜ਼ ਦਾ ਪ੍ਰੂਫ ਵੀ ਨਾਲੋਂ ਨਾਲ ਚੱਲ ਰਿਹਾ।